ਹਫਤਾ ਨਹੀਂ ਟੱਪਣ ਦਿੰਦੇ ਦੀਪ ਬੱਸ ਵਾਲੇ। ਲਓ ਜੀ, ਫੇਰ ਇਹਨਾਂ ਨੇ ਐਕਸੀਡੈਂਟ ਕਰ ਦਿੱਤਾਗਾ ਬਈ।
ਦੇ ਨਹੀਂ ਇਹ ਬੰਦੇ ਮਾਰਦੇ, ਇਹ ਦੋ ਹਜ਼ਾਰ ਸੱਤ ਦੇ ਬੰਦੇ ਮਾਰਨ ਲੱਗੇ ਮੇਰੀ ਨਿਗਾਹ ਦੇ ਵਿੱਚ। ਦੋ ਹਜ਼ਾਰ ਸੱਤ ਤੋਂ ਬੰਦੇ ਮਾਰਦੇ ਮਾਰਦੇ ਅੱਜ ਆਹ ਦਿਨ ਆ ਗਏ, ਕਿਉਂਕਿ
ਤੇ ਸਕੂਟਰੀ ਤੇ ਆ ਰਿਹਾ ਸੀ ਇੱਧਰ ਜੈਤੋ ਪਿੰਡ ਦਾ, ਸ਼ਹਿਰ ਦੇ ਵਿੱਚ ਵੀ ਬੰਦਾ ਹੈਗਾ, ਤੇ ਰਫ- ਇਹ ਬੱਸ ਵਾਲੇ ਨੇ ਬਿਨਾਂ ਕੋਈ ਵੇਖੇ ਕੀਤੇ ਉਹ ਬੱਸ ਇੱਕਦਮ ਪੂਰੀ ਤੇਜ਼ ਲੈ ਕੇ ਆ ਰਿਹਾ ਸੀ। ਹਾਲਾਂਕਿ ਉਹਨਾਂ ਨੂੰ ਇਹ ਚਾਹੀਦਾ ਕਿ ਵੀ ਜਦੋਂ ਜਿੱਥੇ ਆਬਾਦੀ ਸ਼ੁਰੂ ਹੋ ਜਾਂਦੀ ਹੈ, ਉਦੋਂ ਬੱਸਾਂ ਨੂੰ ਕੰਟਰੋਲ 'ਚ ਕਰਨਾ ਚਾਹੀਦਾ, ਸਪੀਡ ਉਹਦੀ ਘਟਾਉਣੀ ਚਾਹੀਦੀ ਆ। ਬਾਕੀ ਹੁਣ ਜਿਹੜਾ ਟਾਈਮ ਆ, ਇਹ ਵੀ ਹੁਣ ਸਕੂਲ ਬੱਚੇ ਆ ਜਿਹੜੇ, ਉਹਨਾਂ ਦੇ ਵੀ ਸਕੂਲ ਜਾਣ ਦਾ ਟਾਈਮ ਆ। ਵੈਸੇ ਹੀ ਇਸ ਵੇਲੇ ਤਾਂ ਘੱਟੋ ਘੱਟ ਉਹਨਾਂ ਨੂੰ ਰਫ਼ਤਾਰ ਆ ਜਿਹੜੀ ਘੱਟ ਕਰਨੀ ਚਾਹੀਦੀ।
ਹਫਤਾ ਨਹੀਂ ਟੱਪਣ ਦਿੰਦੇ ਦੀਪ ਬੱਸ ਵਾਲੇ। ਲਓ ਜੀ, ਫੇਰ ਇਹਨਾਂ ਨੇ ਐਕਸੀਡੈਂਟ ਕਰ ਦਿੱਤਾਗਾ ਬਈ। ਕੀ ਗੱਲ, ਇਹ ਭਾਣਾ ਕੀ ਵਾਪਰਿਆਗਾ?
ਰਮਨ ਜੀ, ਕਾਰਨ ਪਤਾ ਕੀ ਹੈ? ਜਿਹੜੇ ਦੀਪ ਬੱਸ ਵਾਲੇ ਆ ਨਾ, ਜੇ ਆਪਾਂ ਇਹਨਾਂ ਨੂੰ ਕਹੀਏ ਵੀ ਇਹਨਾਂ ਦੀਆਂ ਜਿਹੜੀਆਂ ਬੱਸਾਂ ਹੈ, ਉਹ ਇੱਕ ਪ੍ਰੇਤ ਰੂਪੀ ਬੱਸਾਂ ਇਹਨਾਂ ਦੀਆਂ ਸੜਕਾਂ ਦੇ ਉੱਤੇ ਦੌੜ ਰਹੀਆਂ।
ਜੀ,
ਜੇ ਆਪਾਂ ਇਹਨੂੰ ਪ੍ਰੇਤ ਕਹਿ ਦਈਏ ਤੇ ਆਪਣੇ ਕਹਿਣੀ ਦੇ ਵਿੱਚ ਕੋਈ ਦੂਜੀ ਗੱਲ ਨਹੀਂ ਹੋਊਗੀ, ਝੂਠ ਨਹੀਂ ਇਹ।
ਜੀ।
ਤੁਸੀਂ ਦੇਖੋ ਵੀ ਹਫਤਾ ਤਾਂ ਬਹੁਤ ਵੱਡੀ ਗੱਲ ਹੈ, ਇਹ ਰੋਜ਼ ਕਿਤੇ ਨਾ ਕਿਤੇ ਬੰਦਾ ਮਾਰਦੇ ਆ।
ਜੀ, ਜੀ।
ਇਹ ਜੈਤੋ ਕੋਟਕਪੂਰਾ ਰੋਡ ਤੇ ਆਪਾਂ ਖੜੇ ਹਾਂ ਅੱਜ, ਜਿੱਥੇ ਮੰਦਭਾਗੀ ਘਟਨਾ ਵਾਪਰੀ ਆ ਪੰਪ ਦੇ ਬਿਲਕੁਲ ਸਾਹਮਣੇ।
ਹੂੰ ਜੀ।
ਇਸ ਕਰਕੇ ਉਹ ਇੱਕ ਮੰਨ ਕੇ ਚਲੋ ਪੰਜਾਹ ਸੱਠ ਸਾਲ ਦਾ ਆਦਮੀ ਇੱਕ ਆਪਣੇ ਸਕੂਟਰ ਦੇ ਉੱਤੇ ਆਪਣੇ ਜਨਰੇਟਰ ਵਾਸਤੇ ਤੇਲ ਲੈਣ ਆਇਆ, ਡੀਜ਼ਲ, ਤੇ ਉਹਨੂੰ ਜਦੋਂ ਆਪਾਂ ਪੈਟਰੋਲ ਪੰਪ ਤੋਂ ਨਿਕਲਦੇ ਆਂ, ਉਹਨੇ ਦੇਖਿਆ ਹੋਊਗਾ ਚਾਰੇ ਪਾਸੇ, ਆਪਾਂ ਦੇਖ ਕੇ ਹੀ ਜਾਂਦੇ ਆਂ, ਕੋਈ ਮੰਦਬੁੱਧੀ ਤਾਂ ਹੈ ਨਹੀਂ ਸੀ ਉਹ।
ਹੂੰ ਜੀ, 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 ਜੀ,
ਇਹ ਜਿਹੜੀ ਦੀਪ ਬੱਸ ਹੈ, ਘੱਟ ਤੋਂ ਘੱਟ ਡੇਢ ਤੋਂ ਡੇਢ ਸੌ ਤੋਂ ਪਲੱਸ ਆ ਰਹੀ ਹੈ।
ਜੀ।
ਤੇ ਉਹ ਕੀ ਹੈ ਵੀ ਜਦੋਂ ਤੁਸੀਂ ਆਬਾਦੀ ਦੇ ਵਿੱਚ ਵੜ ਗਏ ਹੋ, ਦਾਣਾ ਮੰਡੀ ਤੋਂ ਗਾਂਹ ਤੁਹਾਨੂੰ ਪਤਾ ਹੈ ਵੀ ਚੰਦ ਮਿੰਟਾਂ ਦਾ ਗਾਂਹ ਰਾਹ ਰਹਿ ਗਿਆ, ਯਾਨੀ ਕਿ ਬੱਸ ਸਟੈਂਡ ਦਾ।
ਹੂੰ ਜੀ, ਹੂੰ
ਆਬਾਦੀ ਹੈ, ਦੁਕਾਨਦਾਰ ਹੈ, ਇਹ ਦੁਕਾਨਦਾਰ ਕੋਈ ਇੱਧਰ ਵੀ ਜਾਂਦਾ ਸਮਾਨ ਲੈਣ, ਕੋਈ ਇੱਧਰ ਵੀ ਜਾਂਦਾ।
ਜੀ,
ਇਸ ਕਰਕੇ ਤੁਸੀਂ ਉਹਦੀ ਸਪੀਡ ਹੈ ਜਿਹੜੀ ਥੋੜ੍ਹੀ ਜਿਹੀ ਤਾਂ ਕੰਟਰੋਲ ਕਰੋ, ਜਿਹੜੀ ਆਪਦੀ ਬੱਸ ਨੂੰ ਤੁਸੀਂ ਨਾਲ ਦੀ ਨਾਲ ਰੋਕ ਸਕੋ।
ਜੀ,
ਇਸ ਕਰਕੇ ਡੇਢ ਸੌ ਤੋਂ ਪਲੱਸ ਬੱਸ ਹੈ ਇਹਨਾਂ ਦੀ।
ਹੂੰ
ਇਹ ਬੰਦਾ ਮਾਰਨ ਲੱਗੇ ਕੀੜੇ ਮਕੌੜੇ ਸਮਝਦੇ ਬੰਦਿਆਂ ਨੂੰ।
ਹੂੰ
ਇਹਦਾ ਪਿੱਛੇ ਕਾਰਨ ਰਮਨ ਜੀ ਇਹੀ ਰਿਹਾ, ਇਹਨਾਂ ਨੂੰ ਅੱਜ ਦੇ ਨਹੀਂ ਇਹ ਬੰਦੇ ਮਾਰਦੇ, ਇਹ ਦੋ ਹਜ਼ਾਰ ਸੱਤ ਦੇ ਬੰਦੇ ਮਾਰਨ ਲੱਗੇ ਆ।
ਹੂੰ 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 ਹੂੰ
ਮੇਰੀ ਨਿਗਾਹ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਬੰਦੇ ਮਾਰਦੇ ਮਾਰਦੇ ਅੱਜ ਆਹ ਦਿਨ ਆ ਗਏ ਆ।
ਜੀ,
ਕਿਉਂਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਪ੍ਰਕਾਸ਼ ਸਿੰਘ ਬਾਦਲ ਦੇ ਸਿਰ ਤੇ ਇਹਨਾਂ ਨੇ ਬੰਦਿਆਂ ਦੇ, ਇਹ ਕਾਤਲ ਹੈ, ਇਹ ਬੰਦੇ ਮਾਰੇ ਨਾ ਕਹੋ ਇਹਨਾਂ ਨੂੰ, ਇਹ ਬੰਦਿਆਂ ਦੇ ਕਾਤਲ ਹੈ।
ਜੀ, ਹੂੰ ਹੂੰ ਹੂੰ
ਓਨੇ ਬੰਦੇ ਮੇਰੇ ਹਿਸਾਬ ਨਾਲ ਚਿੱਟੇ ਨਾਲ ਨਹੀਂ ਮਰੇ ਜਿੰਨੇ ਦੀਪ ਬੱਸ ਦੇ ਥੱਲੇ ਆ ਕੇ ਮਰ ਗਏ ਆ।
ਹੂੰ ਜੀ, ਹੂੰ
ਓਨੇ ਬੰਦੇ ਸਾਡੇ ਆਮ ਕਿਸੇ ਬਿਮਾਰੀ ਨਾਲ, ਕਰੋਨਾ ਨਾਲ ਨਹੀਂ ਮਰੇ ਜਿੰਨੇ ਦੀਪ ਬੱਸ ਦੇ ਥੱਲੇ ਆ ਕੇ ਮਰ ਗਏ।
ਹੂੰ ਹੂੰ
ਮੈਂ ਕਹਿੰਦਾ ਦੀਪ ਬੱਸ ਵਾਲੇ ਦੇ ਜਿਹੜੇ ਡਰਾਈਵਰ ਹੈ, ਉਹਨਾਂ ਨੂੰ ਇਹੀ ਸਿਖਾਇਆ ਜਾਂਦਾ ਹੈ ਵੀ ਸਾਡਾ ਟਾਈਮ ਨਹੀਂ ਮਿਸ ਹੋਣਾ ਚਾਹੀਦਾ ਕਾਕਾ, ਬੰਦਾ ਮਰਦਾ ਮਰ ਜੇ, ਬੰਦੇ ਦੇ ਉੱਤੋਂ ਦੀ ਲਤੜ ਕੇ ਆਓ ਤੁਸੀਂ, ਪਰ ਆਪਣਾ ਟਾਈਮ ਨਹੀਂ ਮਿਸ ਹੋਣਾ ਚਾਹੀਦਾ।
ਹੂੰ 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 ਹੂੰ
ਕੋਈ ਅੱਡਾ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹੜਾ ਤੁਹਾਡੇ ਮਿਸ ਕਰਦੇ ਹੋ।
ਹੂੰ ਹੂੰ
ਕਾਰਨ ਕੀ ਹੈ? ਪਹਿਲਾਂ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇਹਨਾਂ ਤੇ ਛਤਰ ਛਾਇਆ ਰਹੀ ਹੈ।
ਹੂੰ ਹੂੰ ਹੂੰ
ਉਹਦੇ ਜਾਣੀ ਕਿ ਉਹਦੀ ਸਰਕਾਰ ਦੇ ਵਿੱਚ ਇਹਨਾਂ ਨੇ ਬੇਪਰਵਾਹ ਹੋ ਕੇ ਬੰਦਿਆਂ ਨੂੰ ਮਾਰਿਆ, ਕਤਲ ਕੀਤਾ।
ਹੂੰ ਹੂੰ ਜੀ, ਹੂੰ ਹੂੰ
ਅੱਜ ਕੁਝ ਦਿਨ ਪਹਿਲਾਂ ਹੀ ਆਪਣਾ ਦੀਪ ਢਿੱਲੋਂ, ਜਿਹੜਾ ਆਪਣਾ ਦੀਪ ਬੱਸ ਦਾ ਮਾਲਕ ਹੈ, ਇਹ ਥੋੜੇ ਦਿਨ ਚੰਦ ਦਿਨ ਪਹਿਲਾਂ ਹੀ ਅ, ਪੰਜਾਬ ਸਰਕਾਰ ਦੇ ਵਿੱਚ ਰਲਿਆ।
ਹੂੰ ਹੂੰ
ਅੱਛਾ, ਉਹ ਬੰਦੇ ਮਾਰਨੇ ਉਦੋਂ ਤੋਂ ਫਿਰ ਇਹਨਾਂ ਨੇ ਸ਼ੁਰੂ ਕਰਤੇ ਆ। ਪਹਿਲਾਂ ਪੰਦਰਾਂ ਵੀਹ ਦਿਨ ਪਹਿਲਾਂ ਇਹਨਾਂ ਨੇ ਆਕਲੀਏ ਦੇ ਵਿੱਚ ਇੱਕ ਬਹੁਤ ਹੀ
ਉਹ ਤਾਂ ਤਾਂ ਹਜੇ ਆਪਾਂ ਪਹਿਲਾਂ ਉਹ ਕਵਰ ਕੀਤਾ ਸੀਗਾ, ਹਜੇ ਭੋਗ ਭਾਈ ਨੂੰ ਦੋ ਤਿੰਨ ਦਿਨ ਹੀ ਹੋਏ ਆ।
ਭੋਗ ਭੋਗ ਪੈਣ ਦੇਣਾ ਹੀ ਨਹੀਂ, ਭੋਗ ਤਾਂ ਪੈਣ ਹੀ ਨਹੀਂ ਦੇਣਾ। ਮੈਂ ਤੁਹਾਨੂੰ ਉਂਗਲਾਂ ਤੇ ਗਿਣਾ ਦਿੰਦਾ।
ਹਾਂ
ਚਾਰ ਚਾਰ ਮਹੀਨੇ ਪੰਜ ਮਹੀਨੇ ਪਹਿਲਾਂ ਇਹਨਾਂ ਨੇ ਦੋ ਅ, ਰਮਾਣੇ ਵਾਲੀ ਕੱਸੀ ਤੇ ਮਾਰੇ। ਉਸ ਤੋਂ ਬਾਅਦ ਤੁਹਾਡੀ ਜੈਤੋ ਦੀ ਯੂਨੀਅਨ ਕੋਲੇ ਦੋ ਮਾਰੇ। ਉਸ ਤੋਂ ਬਾਅਦ ਇਹਨਾਂ ਨੇ ਮੰਨ ਕੇ ਚਲੋ ਇੱਕ ਪਹਿਲਾਂ ਛੇ ਵੇਲੇ ਆਕਲ ਗਈ ਪ੍ਰੇਤ ਕਹਿ ਦਈਏ ਤੇ ਆਪਣੇ ਕਹਿਣੀ ਦੇ ਵਿੱਚ ਕੋਈ ਦੂਜੀ ਗੱਲ ਨਹੀਂ ਹੋਊਗੀ, ਝੂਠ ਨਹੀਂ ਇਹ। ਤੁਸੀਂ ਦੇਖੋ ਵੀ ਹਫਤਾ ਤਾਂ ਬਹੁਤ ਵੱਡੀ ਗੱਲ ਹੈ ਇਹ ਰੋਜ਼ ਕਿਤੇ ਨਾ ਕਿਤੇ ਬੰਦਾ ਮਾਰਦੇ ਆ।
ਜੀ। ਜੀ।
ਇਹ ਜੈਤੋ ਕੋਟਕਪੂਰਾ ਰੋਡ ਤੇ ਆਪਾਂ ਖੜੇ ਹਾਂ ਅੱਜ, ਜਿੱਥੇ ਮੰਦਭਾਗੀ ਘਟਨਾ ਵਾਪਰੀ ਆ ਪੰਪ ਦੇ ਬਿਲਕੁਲ ਸਾਹਮਣੇ।
ਜੀ।
ਇਸ ਕਰਕੇ ਉਹ ਇੱਕ ਮੰਨ ਕੇ ਚਲੋ ਪੰਜਾਹ ਸੱਠ ਸਾਲ ਦਾ ਆਦਮੀ ਇੱਕ ਆਪਣੇ ਸਕੂਟਰ ਦੇ ਉੱਤੇ ਆਪਣੇ ਜਨਰੇਟਰ ਵਾਸਤੇ ਤੇਲ ਲੈਣ ਆਇਆ, ਡੀਜ਼ਲ।
ਜੀ।
ਤੇ ਉਹਨੂੰ ਜਦੋਂ ਆਪਾਂ ਪੈਟਰੋਲ ਪੰਪ ਤੋਂ ਨਿਕਲਦੇ ਆਂ, ਉਹਨੇ ਦੇਖਿਆ ਹੋਊਗਾ ਚਾਰੇ ਪਾਸੇ, ਆਪਾਂ ਦੇਖ ਕੇ ਹੀ ਜਾਂਦੇ ਆਂ, ਕੋਈ ਮੰਦਬੁੱਧੀ ਤਾਂ ਹੈ ਨਹੀਂ ਸੀ ਉਹ।
ਜੀ। ਜੀ।
ਇਹ ਜਿਹੜੀ ਦੀਪ ਬੱਸ ਹੈ ਘੱਟ ਤੋਂ ਘੱਟ ਡੇਢ ਤੋਂ ਡੇਢ ਸੌ ਤੋਂ ਪਲੱਸ ਆ ਰਹੀ ਹੈ।
ਜੀ।
ਤੇ ਉਹ ਕੀ ਹੈ ਵੀ ਜਦੋਂ ਤੁਸੀਂ ਆਬਾਦੀ ਦੇ ਵਿੱਚ ਵੜ ਗਏ ਹੋ, ਦਾਣਾ ਮੰਡੀ ਤੋਂ ਗਾਂਹ ਤੁਹਾਨੂੰ ਪਤਾ ਹੈ ਵੀ ਸੁ- ਚੰਦ ਮਿੰਟਾਂ ਦਾ ਗਾਂਹ ਰਾਹ ਰਹਿ ਗਿਆ, ਯਾਨੀ ਕਿ ਬੱਸ ਸਟੈਂਡ ਦਾ।
ਜੀ।
ਆਬਾਦੀ ਹੈ, ਦੁਕਾਨਦਾਰ ਹੈ, ਇਹ ਦੁਕਾਨਦਾਰ ਕੋਈ ਇੱਧਰ ਵੀ ਜਾਂਦਾ ਸਮਾਨ ਲੈਣ, ਕੋਈ ਇੱਧਰ ਵੀ ਜਾਂਦਾ। ਇਸ ਕਰਕੇ ਤੁਸੀਂ ਉਹਦੀ ਸਪੀਡ ਹੈ ਜਿਹੜੀ ਥੋੜੀ ਜਿਹੀ ਤਾਂ ਕੰਟਰੋਲ ਕਰੋ, ਜਿਹੜੀ ਆਪਦੀ ਬੱਸ ਨੂੰ ਤੁਸੀਂ ਨਾਲ ਦੀ ਨਾਲ ਰੋਕ ਸਕੋ। ਇਸ ਕਰਕੇ ਡੇਢ ਸੌ ਤੋਂ ਪਲੱਸ ਬੱਸ ਹੈ ਇਹਨਾਂ ਦੀ। ਇਹ ਬੰਦਾ ਮਾਰਨ ਲੱਗੇ ਕੀੜੇ ਮਕੌੜੇ ਸਮਝਦੇ ਬੰਦਿਆਂ ਨੂੰ। ਇਹਦਾ ਪਿੱਛੇ ਕਾਰਨ ਰਮਨ ਜੀ ਇਹੀ ਰਿਹਾ, ਇਹਨਾਂ ਨੂੰ ਅੱਜ ਤੱਕ ਪ੍ਰਕਾਸ਼ ਸਿੰਘ ਬਾਦਲ ਦੇ ਸਿਰ ਤੇ ਇਹਨਾਂ ਨੇ ਬੰਦਿਆਂ ਦੇ, ਇਹ ਕਾਤਲ ਹੈ, ਇਹ ਬੰਦੇ ਮਾਰੇ ਨਾ ਕਹੋ ਇਹਨਾਂ ਨੂੰ, ਇਹ ਬੰਦਿਆਂ ਦੇ ਕਾਤਲ ਹੈ। ਓਨੇ ਬੰਦੇ ਮੇਰੇ ਹਿਸਾਬ ਨਾਲ ਚਿੱਟੇ ਨਾਲ ਨਹੀਂ ਮਰੇ ਜਿੰਨੇ ਦੀਪ ਬੱਸ ਦੇ ਥੱਲੇ ਆ ਕੇ ਮਰ ਗਏ ਆ।
ਜੀ।
ਓਨੇ ਬੰਦੇ ਸਾਡੇ ਆਮ ਕਿਸੇ ਬਿਮਾਰੀ ਨਾਲ, ਕਰੋਨਾ ਨਾਲ ਨਹੀਂ ਮਰੇ ਜਿੰਨੇ ਦੀਪ ਬੱਸ ਦੇ ਥੱਲੇ ਆ ਕੇ ਮਰ ਗਏ। ਮੈਂ ਕਹਿੰਦਾ ਦੀਪ ਬੱਸ ਵਾਲੇ ਦੇ ਜਿਹੜੇ ਡਰਾਈਵਰ ਹੈ, ਉਹਨਾਂ ਨੂੰ ਇਹੀ ਸਿਖਾਇਆ ਜਾਂਦਾ ਹੈ ਵੀ ਸਾਡਾ ਟਾਈਮ ਨਹੀਂ ਮਿਸ ਹੋਣਾ ਚਾਹੀਦਾ ਕਾਕਾ, ਬੰਦਾ ਮਰਦਾ ਮਰ ਜੇ, ਬੰਦੇ ਦੇ ਉੱਤੋਂ ਦੀ ਲਤੜ ਕੇ ਆਓ ਤੁਸੀਂ, ਪਰ ਆਪਣਾ ਟਾਈਮ ਨਹੀਂ ਮਿਸ ਹੋਣਾ ਚਾਹੀਦਾ। ਕੋਈ ਅੱਡਾ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹੜਾ ਤੁਹਾਡੇ ਮਿਸ ਕਰਦੇ ਹੋ। ਕਾਰਨ ਕੀ ਹੈ? ਪਹਿਲਾਂ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇਹਨਾਂ ਤੇ ਛਤਰ ਛਾਇਆ ਰਹੀ ਹੈ। ਉਹਦੇ ਜਾਣੀ ਕਿ ਉਹਦੀ ਸਰਕਾਰ ਦੇ ਵਿੱਚ ਇਹਨਾਂ ਨੇ ਬੇਪਰਵਾਹ ਹੋ ਕੇ ਬੰਦਿਆਂ ਨੂੰ ਮਾਰਿਆ, ਕਤਲ ਕੀਤਾ। ਅੱਜ ਕੁਝ ਦਿਨ ਪਹਿਲਾਂ ਹੀ ਆਪਣਾ ਦੀਪ ਢਿੱਲੋਂ, ਜਿਹੜਾ ਆਪਣਾ ਦੀਪ ਬੱਸ ਦਾ ਮਾਲਕ ਹੈ, ਇਹ ਥੋੜੇ ਦਿਨ ਚੰਦ ਦਿਨ ਪਹਿਲਾਂ ਹੀ ਅ, ਪੰਜਾਬ ਸਰਕਾਰ ਦੇ ਵਿੱਚ ਰਲਿਆ। ਅੱਛਾ, ਉਹ ਬੰਦੇ ਮਾਰਨੇ ਉਦੋਂ ਤੋਂ ਫਿਰ ਇਹਨਾਂ ਨੇ ਸ਼ੁਰੂ ਕਰਤੇ ਆ। ਪਹਿਲਾਂ ਪੰਦਰਾਂ ਵੀਹ ਦਿਨ ਪਹਿਲਾਂ ਇਹਨਾਂ ਨੇ ਆਕਲੀਏ ਦੇ ਵਿੱਚ ਇੱਕ ਬਹੁਤ ਹੀ
ਉਹ ਤਾਂ ਤਾਂ ਹਜੇ ਆਪਾਂ ਪਹਿਲਾਂ ਉਹ ਕਵਰ ਕੀਤਾ ਸੀਗਾ, ਹਜੇ ਭੋਗ ਭਾਈ ਨੂੰ ਦੋ ਤਿੰਨ ਦਿਨ ਹੀ ਹੋਏ ਆ।
ਭੋਗ ਭੋਗ ਪੈਣ ਦੇਣਾ ਹੀ ਨਹੀਂ, ਭੋਗ ਤਾਂ ਪੈਣ ਹੀ ਨਹੀਂ ਦੇਣਾ। ਮੈਂ ਤੁਹਾਨੂੰ ਉਂਗਲਾਂ ਤੇ ਗਿਣਾ ਦਿੰਦਾ। ਚਾਰ ਚਾਰ ਮਹੀਨੇ ਪੰਜ ਮਹੀਨੇ ਪਹਿਲਾਂ ਇਹਨਾਂ ਨੇ ਦੋ ਅ, ਰਮਾਣੇ ਵਾਲੀ ਕੱਸੀ ਤੇ ਮਾਰੇ। ਉਸ ਤੋਂ ਬਾਅਦ ਤੁਹਾਡੀ ਜੈਤੋ ਦੀ ਯੂਨੀਅਨ ਕੋਲੇ ਦੋ ਮਾਰੇ। ਉਸ ਤੋਂ ਬਾਅਦ ਇਹਨਾਂ ਨੇ ਮੰਨ ਕੇ ਚਲੋ ਇੱਕ ਪਹਿਲਾਂ ਛੇ ਵੇਲੇ ਆਕਲਗੀਏ ਦਾ ਬੰਦਾ ਮਾਰਿਆ ਸੀ ਇਹਨਾਂ ਨੇ। ਤੇ ਇਹਦਾ ਹੀ ਭੋਗ ਤਾਂ ਇਹਨਾਂ ਨੇ ਪੈਣ ਦੇਣਾ ਨਹੀਂ, ਭੋਗ ਨਹੀਂ ਪੈਣ ਦਿੰਦੇ। ਜਦੋਂ ਭੋਗ ਪੈਂਦਾ ਹੈ ਤੇ ਉਦੋਂ ਨੂੰ ਕੋਈ ਸਾਡਾ ਹੋਰ ਬਹੁਤ ਹੀ ਸਤਿਕਾਰਯੋਗ ਸੱਜਣ, ਉਹਨੂੰ ਇਹ ਬਸ ਥੱਲੇ ਦੇ ਕੇ ਦਲੜ ਕੇ ਮਾਰਦੇ ਆ।
ਆਕਲਗੀ ਵਾਲੇ ਮੁੰਡੇ ਦੀ ਤਾਂ ਇੰਨੀ ਦੁਰਦਸ਼ਾ ਕਰੀ ਇਹਨਾਂ ਨੇ, ਜਿਵੇਂ ਚੰਨੂ ਬੱਸ, ਚੰਨੂ ਪਿੰਡ ਦੇ ਵਿੱਚ ਇਹਨਾਂ ਨੇ ਕੁੜੀ ਦੀ ਦੁਰਦਸ਼ਾ ਕੀਤੀ ਸੀ। ਉਹਦੇ ਆਪਣੇ
ਡਰਾਈਵਰ ਖੜਾ ਮੌਕੇ ਤੇ ਕਿ ਨਹੀਂ ਖੜਾ?
ਇਹਨਾਂ ਨੂੰ ਉਹ ਕਹਿੰਦੇ ਯਾਰ ਤੂੰ ਬੱਸ ਦੇ ਬੰਦੇ ਦੇ ਉੱਤੇ ਚੜਾ ਦੇ।
ਅੱਛਾ ਜੀ।
ਤੇ ਸਾਡੀ ਬੱਸ ਜਿਹੜੀ ਦੀਪ ਬੱਸ ਹੈ, ਇਹਨੇ ਸਿਰਫ ਤੇ ਸਿਰਫ ਬੰਦੇ ਮਾਰਨ ਦਾ ਠੇਕਾ ਲਿਆ ਵਾ। ਬੰਦਾ ਇਹਦੇ ਵਿੱਚ ਘੱਟ ਚੜਦਾ, ਸਵਾਰੀ ਇਹਦੇ ਵਿੱਚ ਘੱਟ ਚੜਦੀ ਹੈ, ਇਹ ਬੰਦਿਆਂ ਦੇ ਉੱਤੇ ਜ਼ਿਆਦਾ ਚੜਦੀ ਹੈ। ਤੁਸੀਂ ਦੇਖੋ, ਨੋਟ ਕਰੋ ਵੀ ਇਹਨਾਂ ਦੇ ਵਿੱਚ ਬੰਦੇ ਤੇ ਬੰਦੇ ਤਾਂ ਜਿਹੜੇ ਚੜਨੇ ਚੜਨੇ ਆ, ਉਹ ਤਾਂ ਸਵਾਰੀ ਦੇ ਰੂਪ 'ਚ ਚੜਦੇ ਆ। ਅਸੀਂ ਨਾਲੇ ਇਹਨਾਂ ਨੂੰ ਪੈਸੇ ਦਿੰਨੇ ਆ ਤੇ ਨਾਲੇ ਆਪਦੇ ਧੀਆਂ ਪੁੱਤ ਇਹਨਾਂ ਤੋਂ ਮਰਵਾ ਰਹੇ ਆ। ਫਿਰ ਵੇਖੋ ਤੁਸੀਂ, ਇਹਨਾਂ ਦੇ ਡਰਾਈਵਰ ਨੂੰ ਇੱਕ ਕੰਡੇ ਜਿੰਨੀ ਵੀ ਨਹੀਂ ਲੱਗਦੀ, ਨਾਲ ਦੀ ਨਾਲ ਜ਼ਮਾਨਤ। ਤੇ ਜੇ ਮੁੱਲ ਪਾਉਂਦੇ ਆ, ਇੱਕ ਮੁੱਲ ਕਿੰਨਾ ਪਾਉਂਦੇ ਆ ਸਾਡੇ ਬੰਦੇ ਦਾ? ਸਿਰਫ ਦੋ ਲੱਖ। ਮੈਂ ਇੱਥੇ ਬੰਦੇ ਦਾ ਕੱਦ ਨਹੀਂ ਘਟਾਉਣਾ ਚਾਹੂੰਗਾ, ਇੱਥੇ ਪਟੇ ਵਾਲੇ ਕੁੱਤੇ ਨਾਲੋਂ ਯਾਨੀ ਕਿ ਸਾਡੇ ਬੰਦੇ ਦਾ ਮੁੱਲ ਘੱਟ ਹੈ। ਜੇ ਕਿਸੇ ਪੱਟੇ ਵਾਲੇ ਕੁੱਤੇ ਨੂੰ ਤੁਸੀਂ ਮਾਰਦੇ ਹੋ ਨਾ, ਤੇ ਸਿੱਧੀ ਤੁਹਾਨੂੰ ਦਸ ਸਾਲ ਦੀ ਸਜ਼ਾ ਹੈ।
ਜੀ। ਉਹ ਬੰਦੇ ਦੀ ਹਾਲਾਤ ਕਿੱਦਾਂ ਦੇ ਆ?
ਹਾਲਾਤ ਤਾਂ ਨਹੀਂ ਮੇਰੇ ਮੈਨੂੰ ਕੋਈ ਬਹੁਤਾ ਪਤਾ, ਪਰ ਉਹ ਯਾਨੀ ਕਿ ਗੰਭੀਰ ਹੈ, ਸੀਰੀਅਸ ਹੈ, ਯਾਨੀ ਕਿ ਪੰਜਾਹ ਤੋਂ ਪਲੱਸ ਉਹਦਾ ਯਾਨੀ ਕਿ ਕਟੌਤੀ ਵਾਲੇ ਪਾਸੇ ਹੈ, ਪੰਜਾਹ ਤੋਂ ਪਲੱਸ ਉਹ ਸੀਰੀਅਸ ਹੈ। ਇੰਨੀ ਹੈ, ਪਤਾ ਕੀ ਗੱਲ ਹੈ, ਅੱਜ ਉਹ ਇੱਕ ਯਾਰ ਆਮ ਬੰਦੇ ਨੂੰ ਤੁਸੀਂ ਸੜਕ ਤੇ ਨਹੀਂ ਤੁਰਨ ਦਿੰਦੇ। ਦੇਖੋ ਤੁਸੀਂ ਆਮ ਬੰਦੇ ਨੂੰ ਸੜਕ ਤੇ ਦੀਪ ਬੱਸ ਤੋਂ ਮਨਜ਼ੂਰੀ ਲੈ ਕੇ ਤੁਰਨਾ ਪਿਆ ਕਰੂਗਾ, ਜਾਂ ਦੀਪ ਬੱਸ ਦੇ ਮਾਲਕ ਤੋਂ, ਜਿਹੜਾ ਢਿੱਲੋਂ ਵੱਜਦਾ, ਢਿੱਲੋਂ ਤੋਂ ਮਨਜ਼ੂਰੀ ਲੈ ਲਓ ਤੇ ਫਿਰ ਤੁਸੀਂ ਕਹਿੰਦੇ ਹੋ ਤੁਸੀਂ ਬੱਸ ਸੜਕ ਤੇ ਚੜੋ। ਇਸ ਕਰਕੇ ਮੈਂ ਢਿੱਲੋਂ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਢਿੱਲੋਂ ਸਾਹਿਬ ਐਡੇ ਬੇਦਰਦ ਨਾ ਹੋ, ਉਸ ਭਗਵਾਨ ਤੋਂ ਡਰੋ। ਜੇ ਤੁਹਾਨੂੰ ਉਹਨੇ ਇੱਕ ਤੋਂ ਢਾਈ ਸੌ ਬੱਸ ਦੇਤੀ ਨਾ, ਤੇ ਉਹ ਕਈ ਵਾਰੀ ਨਾ ਜੋ ਦਿੰਦਾ ਛੱਪਰ ਮਾਰ ਕੇ ਫਾੜ ਕੇ ਦਿੰਦਾ, ਤੇ ਜਦੋਂ ਲੈਂਦਾ ਨਾ ਤੇ ਚਪੇੜੇ ਮਾਰ ਮਾਰ ਕੇ ਲੈਂਦਾ। ਇਸ ਗੱਲ ਦਾ ਧਿਆਨ ਰੱਖਿਓ, ਤੁਸੀਂ ਉਸ ਭਗਵਾਨ ਤੋਂ ਵੱਡੇ ਨਹੀਂ। ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਵੀ ਬੇਨਤੀ ਕਰਦਾ ਵੀ ਭਗਵੰਤ ਮਾਨ ਇਹ ਤੇਰਾ ਹੈ ਹੁਣ ਦੀਪ ਢਿੱਲੋਂ, ਅਸੀਂ ਤਾਂ ਕਹਾਂਗੇ ਬੱਸ ਹੀ ਤੇਰੀ ਹੈ, ਇਹ ਟਰਾਂਸਪੋਰਟ ਹੀ ਭਗਵੰਤ ਮਾਨ ਦੀ ਹੈ, ਤੇ ਇਹਤੇ ਕੰਟਰੋਲ ਕਰ। ਤੇ ਨਹੀਂ ਆ ਜਿਹੜੀ ਆਪਣੀ ਉਪਚੋਣ ਆ ਰਹੀ ਹੈ ਨਾ ਢਿੱਲੋਂ ਸਾਹਿਬ, ਇਹਦੇ ਉੱਤੇ ਤੈਨੂੰ ਇਸ ਚੀਜ਼ ਦੇ ਖਮਾਜੇ ਆ ਜਿਹੜੇ ਤੂੰ ਪਾਪ ਕੀਤਾ, ਇਹ ਤੈਨੂੰ ਹਾਰ ਦੇ ਰੂਪ ਦੇ ਵਿੱਚ ਭੁਗਤਣ ਲਈ ਤਿਆਰ ਹੋ ਜਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀਆਂ ਕਰਦਾ ਰਮਨ ਜੀ, ਇੰਨੀਆਂ ਬੇਨਤੀਆਂ ਕਰਾਂਗੇ। ਅੱਜ ਬਹੁਤੀ ਜਾਣੀ ਕਿ ਇੱਥੇ ਸਿਆਸੀ ਗੱਲ ਕਰਨ ਦਾ ਟਾਈਮ ਨਹੀਂ। ਸਾਡਾ ਬਹੁਤ ਹੀ ਸਤਿਕਾਰਯੋਗ ਚਿੜੀਆ ਭੱਠ ਵਾਲਾ, ਜਿਹਦਾ ਨਾਂ ਚਿੜੀਆ ਭੱਠ ਵਾਲਾ ਕਹਿੰਦੇ ਹੁਣ ਅਸੀਂ, ਉਹ ਅੱਜ ਗੰਭੀਰ ਹੈ, ਉਹ ਇੱਕ ਮੰਨ ਕੇ ਬੈੱਡ ਤੇ ਪਿਆ ਹਸਪਤਾਲ ਦੇ ਵਿੱਚ। ਅਸੀਂ ਅੱਜ ਬਹੁਤੀ ਇੱਥੇ ਸਿਆਸਤ ਨਹੀਂ ਕਰਾਂਗੇ, ਸਿਆਸਤ ਕਰਨ ਦੇ ਟਾਈਮ ਹੋਰ ਬਹੁਤ ਹੁੰਦੇ, ਪਰ ਦੁੱਖ ਹੈ। ਜੇ ਦੁੱਖ ਹੈ ਤਾਂ ਅਸੀਂ ਤੁਹਾਨੂੰ ਸੱਦਿਆ ਤੇ ਤੁਹਾਡੇ ਚੈਨਲ ਦੇ ਉੱਤੇ ਅਸੀਂ ਲੋਕਾਂ ਦੇ ਮੂਹਰੇ ਰੂਬਰੂ ਹੁੰਨੇ ਆ ਵੀ ਜਦੋਂ ਦੀਪ ਬੱਸ ਆਉਂਦੀ ਹੈ ਨਾ ਵੀਰ ਜੀ, ਤੁਸੀਂ ਦੇਖ ਕੇ ਕਿੱਕਰ ਤੇ ਚੜ੍ਹ ਜਾਓ। ਆਪਣੇ ਕੋਲ ਤਾਂ ਗੱਲ ਹੀ ਸਿੱਧੀ ਹੈ, ਦੀਪ ਬੱਸ ਨੂੰ ਦੇਖੋ ਤੇ ਚੁੱਪ ਕਰਕੇ ਕਿੱਕਰ ਤੇ ਚੜ੍ਹ ਜਾਓ ਜੇ ਬਚਣਾ, ਆਪਦੀ ਜਾਨ ਬਚਾਉਣੀ ਹੈ। ਤੇ ਇਹਨਾਂ ਨੇ ਉਹ ਵੇਖੋ ਤੁਸੀਂ ਬੱਸ ਚਲਾਉਣ ਵਾਲਾ ਕੌਣ ਹੈ? ਸਿਰਫ ਦਸ ਹਜ਼ਾਰ ਪੰਦਰਾਂ ਹਜ਼ਾਰ ਰੁਪਏ ਤਨਖਾਹ ਲੈਣ ਵਾਲਾ ਇੱਕ ਆਮ ਘਰ ਦਾ ਬੰਦਾ ਹੀ ਹੈ, ਚਲੋ ਉਹਦੀ ਨੌਕਰੀ ਹੈ। ਉਹ ਤੂੰ ਤਾਂ ਪਤੰਦਰਾ ਸ਼ਰਮ ਮੰਨ, ਤੂੰ ਤਾਂ ਸ਼ਰਮ ਮੰਨ ਵੀ ਜੇ ਬਾਈ ਚਾਂਸ ਕੱਲ ਨੂੰ ਤੇਰਾ ਮਰ ਗਿਆ, ਤੇਰਾ ਅਸੀਂ ਧੀ ਪੁੱਤ ਨਹੀਂ ਕਵਾਂਗੇ, ਧੀ ਪੁੱਤ ਦਾ ਦੁੱਖ ਬਹੁਤ ਵੱਡਾ ਹੁੰਦਾ, ਪਰ ਜੇ ਤੇਰਾ ਕੋਈ ਚਾਹਣ ਵਾਲਾ, ਤੇਰਾ ਕੋਈ ਇੱਜ਼ਤ ਆਪਣਾ ਰਿਸ਼ਤੇਦਾਰ ਜਾਂ ਤੇਰਾ ਕੋਈ ਸੱਜਣ ਮਿੱਤਰ ਮਰ ਗਿਆ ਤੇ ਫਿਰ ਤੂੰ ਕੀ ਕਰੇਂਗਾ? ਅੱਜ ਦੀਪ ਬੱਸ ਹੈ ਜਿਹੜੀ, ਉਹ ਬਠਿੰਡਾ ਅੰਮ੍ਰਿਤਸਰ ਰੋਡ ਤੇ ਬਠਿੰਡੇ ਗੋਨਿਆਣੇ ਤੋਂ ਲੈ ਕੇ ਕੋਟਕਪੂਰੇ ਤੱਕ ਸਾਡੇ ਇਹੋ ਜਿਹੇ ਨੌਜਵਾਨ ਮਾਰੇ ਐ, ਇਹੋ ਜਿਹੇ ਚੰਗੇ ਬੰਦੇ ਮਾਰੇ ਐ, ਜਿਨ੍ਹਾਂ ਦਾ ਅਸੀਂ ਘਾਟਾ ਸਾਰੀ ਜ਼ਿੰਦਗੀ ਪੂਰਾ ਨਹੀਂ ਹੋ ਸਕਦਾ। ਓਨੇ ਬੰਦੇ ਚਿੱਟੇ ਨਾਲ ਨਹੀਂ ਮਰੇ, ਓਨੇ ਬੰਦੇ ਰਮਨ ਜੀ ਕਰੋਨਾ 'ਚ ਨਹੀਂ ਮਰੇ। ਸਾਨੂੰ ਇਹ ਬਹੁਤ ਵੱਡਾ ਘਾਟਾ ਹੈ। ਇਹ ਦੀਪ ਬੱਸ ਦੇ ਉੱਤੇ ਕੰਟਰੋਲ ਕਰਨਾ ਚਾਹੀਦਾ। ਕੁਝ ਲੋਕ ਜਿਵੇਂ ਆਕਲੀ ਵਾਲੇ ਫੌਜੀ ਨੇ ਕਿਹਾ ਸੀ, ਜਿੰਨਾ ਚਿਰ ਸੜਕਾਂ ਚੌੜੀਆਂ ਨਹੀਂ ਹੁੰਦੀਆਂ ਤੇ ਇਹਨਾਂ ਦੇ ਉੱਤੇ ਕੰਟਰੋਲ ਨਹੀਂ ਹੁੰਦਾ, ਓਨਾ ਚਿਰ ਤੁਸੀਂ ਦੀਪ ਬੱਸ ਨੂੰ ਇੱਧਰ ਬੰਦ ਕਰ ਦਿਓ, ਸਾਨੂੰ ਛੋਟੀਆਂ ਬੱਸਾਂ ਦੇ ਦਿਓ, ਸਰਕਾਰੀ ਦੇ ਦਿਓ, ਬਿਨਾਂ ਬੱਸਾਂ ਤੋਂ ਹੀ ਸਾਰ ਲਾਂਗੇ। ਇਹ ਦੀਪ ਬੱਸ ਵਾਲਿਆਂ ਨੂੰ ਕੋਈ ਮਾੜੀ ਮੋਟੀ ਜੇ ਸ਼ਰਮ ਹਯਾ ਹੈ ਤੇ ਜਾਂ ਰੱਬ ਤੋਂ ਡਰਦੇ ਹੈ ਤੇ ਮਾੜੀ ਮੋਟੀ ਸ਼ਰਮ ਇਹਨਾਂ ਨੂੰ ਮੰਨਣੀ ਚਾਹੀਦੀ ਹੈ। ਇੰਨੀ ਗੱਲ ਕਹੂੰਗਾ ਕਿ ਉਹ ਜੋ ਸਤਿਕਾਰਯੋਗ ਸਾਡਾ ਭਰਾ ਹੈ, ਵਪਾਰੀ ਹੈ, ਛੋਟਾ ਹੈ, ਮੱਧਮ ਵਰਗ ਦਾ, ਪਰ ਇਹ ਤਾਂ ਨਹੀਂ ਵੀ ਯਾਰ ਕਿਸੇ ਦੇ ਉੱਤੇ ਬੱਸ ਚੜਾ ਦਿਓ, ਚਾਹੇ ਉਹ ਤਕੜਾ ਵਪਾਰੀ ਹੈ। ਹੁਣ ਮਰਦਾ ਕੌਣ ਹੈ? ਇਹ ਦੇਖੋ ਤੁਸੀਂ, ਆਮ ਨੌਜਵਾਨ ਜਿਹੜਾ ਅਕਲ ਕੇ ਮੁੰਡਾ ਮਰਿਆ, ਉਹਦੀ ਮਾਤਾ ਪੋਚੇ ਲਾ ਲਾ ਕੇ ਉਹਨੂੰ ਪਾਲਿਆ ਸੀ। ਉਹਨੂੰ ਥੋੜੇ ਦਿਨ ਹੀ ਹੋਏ ਸੀ ਹਲੇ ਆਪਦੀ ਦੁਕਾਨ ਦਾ ਮੂਰਤ ਕਰੇ ਨੂੰ, ਕੁਛ ਦੋ ਤਿੰਨ ਮਹੀਨੇ ਹੀ। ਉਹ ਦੇਖੋ ਤੁਸੀਂ, ਕਰਜ਼ਾ ਲੈ ਕੇ ਉਹਨੇ ਦੁਕਾਨ ਖੋਲ੍ਹੀ ਸੀ। ਉਹਦੀ ਮਾਂ ਨੇ ਉਹਨੂੰ ਪੋਚੇ ਲਾ ਲਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਕਰਕੇ ਪਾਲਿਆ। ਉਹਦਾ ਪਿਓ ਅਤੀ ਗਰੀਬ ਹੈ। ਜਦੋਂ ਅੱਜ ਉਹ ਬੱਚਾ ਕਮਾਉਣ ਯੋਗ ਹੋਇਆ ਤੇ ਇਹਨਾਂ ਨੇ ਦਰੜਤਾ, ਦੇਖੋ ਤੁਸੀਂ, ਐਡੀ ਦਰਿੰਦਗੀ ਨਾਲ ਮਾਰਿਆ ਵੀ ਉਹਦੀਆਂ ਹੱਡੀਆਂ ਪਸਲੀਆਂ ਵੀ ਇਹਨਾਂ ਦੇ ਟਾਇਰਾਂ ਦੇ ਵਿੱਚ ਫਸੀਆਂ ਸੀ, ਲੋਕਾਂ ਨੇ ਗੋਨਿਆਣੇ ਤੋਂ ਜਾ ਕੇ ਕੱਢ ਕੇ ਲਿਆਂਦੀਆਂ। ਜੋ ਹਾਲਾਤ ਇਹਨਾਂ ਨੇ ਆਪਣੇ ਇਹਨਾਂ ਦੇ ਪਿੰਡ ਉਹ ਲੜਕੀ ਨਾਲ ਕੀਤੇ ਸੀ, ਉਹਦੇ ਚਿੱਥੜੇ ਲਾਤੇ ਸੀ ਇਹਨਾਂ ਨੇ। ਕਿਹਦੇ ਸਿਰ ਤੇ ਉਡਾਏ? ਪੰਜਾਬ ਸਰਕਾਰ ਦੇ ਸਿਰ ਤੇ। ਇਹ ਪੰਜਾਬ ਸਰਕਾਰ ਦੇ ਸਿਰ ਦੇ ਉੱਤੇ ਸਾਡੇ ਬੰਦੇ ਮਾਰ ਰਹੇ ਆ। ਪੰਜਾਬ ਸਰਕਾਰ ਵੀ ਦੋਸ਼ੀ ਹੈ, ਇਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਹੈ। ਇਹ ਕਾਤਲ ਲੋਕ ਹੈ, ਮੈਂ ਇਹਨਾਂ ਨੂੰ ਕਾਤਲ ਹੀ ਕਹੂੰਗਾ। ਪੰਜਾਬ ਸਰਕਾਰ ਵੀ ਇਹਨਾਂ ਕਾਤਲਾਂ ਨਾਲ ਰਲੀ ਵੀ ਹੈ, ਚਾਹੇ ਉਹ ਪਹਿਲਾਂ ਵਾਲੀ ਸੀ ਅਕਾਲੀ ਦਲ ਦੀ, ਚਾਹੇ ਉਹ ਕਾਂਗਰਸੀ, ਚਾਹੇ ਅੱਜ ਵਾਲੀ ਹੈ। ਇਹ ਕਾਤਲ ਹੈ ਲੋਕ, ਇਹਨਾਂ ਤੋਂ ਬਚ ਕੇ ਰਹੋ। ਜੇ ਦੀਪ ਬੱਸ ਆਉਂਦੀ ਹੈ ਤੇ ਵੀਰੇ ਆਪਦੀ ਬਚਤ ਆਪ ਕਰੋ, ਕਿਉਂਕਿ ਇਹਨਾਂ ਦੀ ਬੱਸਾਂ ਦੇ ਵਿੱਚ ਵੀ ਲਿਖਿਆ ਹੁੰਦਾ ਵੀ ਸਵਾਰੀ ਆਪ ਆਪਣੇ ਸਮਾਨ ਦਾ ਜ਼ਿੰਮੇਵਾਰ ਹੈ। ਇੱਥੇ ਕੀ ਹੈ ਵੀ ਜੈਤੋ, ਸੇਵੇ ਵਾਲਾ ਤੇ ਚੰਦ ਭਾਣ ਦੇ ਲੋਕ ਆ ਜਿਹੜੇ, ਉਹ ਆਪਣੀ ਜਾਨ ਦੇ ਜ਼ਿੰਮੇਵਾਰ ਆਪ ਹੈ। ਮੈਂ ਇਹਨਾਂ ਲੋਕਾਂ ਨੂੰ ਬੇਨਤੀ ਕਰੂੰਗਾ ਆਪਦਿਆਂ ਨੂੰ ਵੀ ਇਹਨੂੰ ਵੇਖ ਕੇ ਪਾਸੇ ਕਰੋ। ਪਹਿਲੀ ਗੱਲ ਤਾਂ ਇਸ ਬੱਸ ਦਾ ਬਾਈਕਾਟ ਕਰੋ, ਜਿਵੇਂ ਵੀ ਹੋ ਸਕਦਾ ਕਿਸੇ ਰੂਪ 'ਚ ਕਰੋ, ਚਾਹੇ ਇਹਦੇ ਉੱਤੇ ਤੁਸੀਂ ਸਵਾਰੀ ਦੇ ਰੂਪ 'ਚ ਨਾ ਚੜੋ ਜਿਹੜੇ ਨੂੰ ਦੋ ਰੁਪਈਆਂ ਦੀ ਆਮਦਨ ਦੇ ਰਹੇ ਹੋ, ਇਹਦਾ ਬਾਈਕਾਟ ਕਰੋ। ਤੇ ਪ੍ਰੋਪਰ ਤੌਰ ਤੇ ਸਾਰੇ ਪਿੰਡ ਜਿਹੜੇ ਇੱਥੇ ਸੜਕ ਤੇ ਪੈਂਦੇ ਆ, ਉਹਨਾਂ ਨੂੰ ਇੱਕ ਇਕੱਠ ਕਰਕੇ ਇਹਨਾਂ ਦਾ ਪ੍ਰੋਪਰ ਤੌਰ ਤੇ ਬਾਈਕਾਟ ਕਰਨਾ ਚਾਹੀਦਾ। ਤੇ ਇਹ ਐਕਸ਼ਨ ਨੂੰ ਹੈ ਐਕਸ਼ਨ ਸਟਰੋਂਗ ਲੈਣਾ ਚਾਹੀਦਾ। ਇਹ ਨਹੀਂ ਵੀ ਇੱਕ ਬੰਦਾ ਮਾਰਤਾ ਤੇ ਦੋ ਦਿਨ ਧਰਨੇ ਲਾ ਲਓ ਤੇ ਫਿਰ ਚੁੱਪ ਕਰਕੇ ਘਰੇ ਬਹਿ ਜਾਓ ਤੇ ਉਹਦਾ ਭੋਗ ਪੈਣ ਤੋਂ ਪਹਿਲਾਂ ਇੱਕ ਬੰਦਾ ਇਹ ਹੋਰ ਮਾਰ ਦਿੰਦਾ। ਰਮਨ ਜੀ, ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ ਜੈਤੋ ਖਿਮਾ ਦਾ ਜਾਜਕ।
ਵੇਖੋ, ਇੱਕ ਜਿਹੜਾ ਨੌਜਵਾਨ ਪਿੱਛੇ ਆਕਲੀਏ ਦਾ ਮਾਰਿਆ ਸੀਗਾ ਤੇ ਅੱਜ ਜਿਹੜਾ ਪੰਤਾਲੀ ਤੋਂ ਪਚਵੰਜਾ ਸਾਲਾਂ ਦਾ ਬਜ਼ੁਰਗ ਜਿਹੜਾ ਉਹ ਅੱਜ ਫਿਰ ਬੱਸ ਦੇ ਥੱਲੇ ਰਗੜ ਦਿੱਤਾ ਗਿਆਗਾ। ਕੀ ਉਹ ਗੰਭੀਰ ਹਾਲਤ ਦੇ ਵਿੱਚ ਬਠਿੰਡਾ ਹਸਪੀਟਲ ਦੇ ਵਿੱਚ ਲੈ ਕੇ ਗਏ ਆ? ਕੀ ਉਹ ਭਾਣਾ ਵਾਪਰਿਆ? ਆਪਾਂ ਪਰਿਵਾਰ ਵਾਲਿਆਂ ਨਾਲ ਵੀ ਗੱਲਬਾਤ ਕਰਦੇ ਆ, ਆਜੋ ਕਰ।
ਬਾਈ ਜੀ, ਕੀ ਨਾਂ ਤੁਹਾਡਾ?
ਦਵਿੰਦਰ ਕੁਮਾਰ ਜੀ। ਇਹ ਕੋਟਕਪੂਰਾ ਰੋਡ ਤੇ ਹੋਇਆ ਜੀ। ਇਹ ਗਰੇਵਾਲ ਪੰਪ ਤੇ ਤੇਲ ਲੈਣ ਗਏ ਸੀਗੇ ਤੇ ਜਿਹੜੀ ਬੱਸ ਆ ਦੀਪ ਓਵਰਟੇਕ ਓਵਰ ਸਪੀਡ ਦੇ ਕਾਰਨ ਹੀ ਇਹ ਹੋਇਆ ਹਾਦਸਾ ਜੀ ਹੋਇਆ। ਗੰਭੀਰ ਹੈ, ਸਿਰ ਦੀ ਸੱਟ ਗੰਭੀਰ ਹੈ, ਇਸ ਕਰਕੇ ਅਸੀਂ ਸਰਕਾਰ।